ਸਾਡੇ ਸਾਹਮਣੇ ਸਿਰਫ ਉਹ ਆਏ ਹੈ। ਉਹਨਾਂ ਨਾਲ ਜਿਹੜੀ ਗੱਲਬਾਤ ਅਸੀਂ ਕੀਤੀ ਹੈ ਲਿਖਤੀ ਚਿੱਠੀ ਭੇਜ ਕੇ ਕਿ ਆਹ ਤਿੰਨ ਨੁਕਤਿਆਂ ਤੇ ਮਿਨੀਮਮ ਏਕਤਾ ਹੋ ਸਕਦੀ ਹੈ ਤੇ ਆਹ ਮੁੱਢਲੇ ਇਸ਼ੂਆਂ ਦੇ ਉੱਤੇ ਮੈਕਸੀਮਮ ਏਕਤਾ, ਵੱਡੀ ਏਕਤਾ ਹੋ ਸਕਦੀ ਹੈ। ਉਹਦਾ ਲਿਖਤੀ ਜਵਾਬ ਸਾਨੂੰ ਆਉਂਦਾ ਕਿ ਇਹ ਇਸ਼ਾਮੇ ਟਕਰਾਵੇਂ ਹੈ, ਇਹਨਾਂ ਨੂੰ ਪਾਸੇ ਰੱਖਿਆ ਜਾ ਸਕਦਾ ਹੈ, ਯਾਨੀ ਗਰਭ ਦੇ ਵਿੱਚ ਰੱਖਿਆ ਜਾ ਸਕਦਾ ਹੈ। ਤੇ ਆ ਸਾਡੇ ਮੰਗ ਮੋਰਚੇ ਨੂੰ ਚੜ੍ਹਦੀ ਕਲਾ ਕਰਨ ਦੀ ਖਾਤਰ ਆ ਮੰਗਾਂ ਦੇ ਉੱਤੇ ਤੁਹਾਨੂੰ ਇੱਥੇ ਆਉਣ ਦਾ ਸੱਦਾ ਦਿੰਦੇ ਆ। ਇਹ KKM ਦੀ ਚਿੱਠੀ ਆਈ ਲਾਸਟ, ਗੈਰ ਰਾਜਨੀਤਿਕ ਮੋਰਚੇ ਨੇ ਜਿਹੜੀ ਸਾਨੂੰ ਚਿੱਠੀ ਕੱਢੀ ਹੈ, ਜਿਹੜੇ ਇੱਕ ਵਾਰ ਵੀ ਸਾਡੇ ਸਾਹਮਣੇ ਨਹੀਂ ਆਏ। ਡੱਲੇਵਾਲ ਸਾਹਿਬ ਨੂੰ ਫੋਨ ਕਰਦੇ ਰਹੇ, ਚੱਕਿਆ ਨਹੀਂ। ਤੇ ਇੱਕ ਵਾਰ ਕਾਕਾ ਕੋਲ ਆ ਗਿਆ, ਸਾਡੇ ਦੋ ਆਗੂਆਂ ਨੂੰ, ਡਾਕਟਰ ਦਰਸ਼ਨਪਾਲ ਤੇ ਝੰਡਾ ਸਿੰਘ ਦੀ ਗੱਲਬਾਤ ਹੋਈ ਆ, ਉਹਨਾਂ ਨਾਲ ਵੀ ਇਹੋ ਗੱਲਾਂ ਹੋਈਆਂ। ਉਹਨਾਂ ਨੇ ਵੀ ਜਵਾਬ ਦੇ ਵਿੱਚ ਜਿਹੜੀ ਚਿੱਠੀ ਕੱਢੀ ਹੈ ਕਿ ਤੁਹਾਡੀਆਂ ਚਿੱਠੀਆਂ ਭਰਾਵੋ ਜਿਹੜੀਆਂ ਪਾਈਆਂ ਨੇ, ਇਹ ਦੁਸ਼ਮਣ ਦਾ ਪੱਖ ਪੂਰਦੀਆਂ ਨੇ, ਮੋਰਚੇ ਦਾ ਨੁਕਸਾਨ ਕਰਦੀਆਂ ਨੇ। ਫਿਰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਨੂੰ, ਇਹਦੇ ਸਿਧਾਂਤਾਂ ਨੂੰ ਦਰੁਸਤ ਮੰਨਦੇ ਹੋ, ਏਕਤਾ ਦਾ ਹੱਥ ਤੁਹਾਡੇ ਨਾਲ ਅੱਗੇ ਵਧਾਇਆ ਜਾ ਸਕਦਾ ਹੈ। ਦੱਸੋ ਭਰਾਵੋ, ਏਕਤਾ ਇਉਂ ਹੁੰਦੀ ਹੈ? ਉਸ ਤੋਂ ਬਾਅਦ ਗੱਲਾਂ ਜਾਮ ਹੋ ਗਈਆਂ। ਜਾਮ ਹੋਣ ਤੋਂ ਬਾਅਦ ਫੇਰ ਇੱਕ ਚਿੱਠੀ ਆਉਂਦੀ ਹੈ ਪੰਧੇਰ ਸਾਹਿਬ ਵੱਲੋਂ ਕਿ ਅਸੀਂ ਚਿੱਠੀ ਕੱਢੀ ਹੈ, ਸੰਯੁਕਤ ਮੋਰਚੇ ਨੂੰ ਵੀ ਏਕਤਾ ਕਰਨਾ ਚਾਹੁੰਦੇ ਹਾਂ। ਉਹਦੀ ਫੌਰੀ ਮੀਟਿੰਗ 18 ਤਰੀਕ ਨੂੰ, 18 ਐਸੇ ਮਹੀਨੇ ਦੀ ਨੂੰ, ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੁੰਦੀ ਹੈ ਤੇ 21 ਤਰੀਕ ਨੂੰ ਮੁੜ ਕੇ ਉਹਨਾਂ ਨੂੰ ਗੱਲਬਾਤ ਵਾਸਤੇ ਪਟਿਆਲੇ ਦੁੱਖ ਨਿਵਾਰਨ ਗੁਰਦੁਆਰੇ ਵਿੱਚ ਸੱਦਾ ਦਿੱਤਾ ਜਾਂਦਾ।
12 ਵਜੇ ਦਾ ਸਮਾਂ, ਉਹ ਧਿਰ KKM ਵਾਲੀ, ਪੰਧੇਰ ਵਾਲੀ ਸਹੀ 11 ਵਜੇ ਗੁਰਦੁਆਰੇ ਪਹੁੰਚ ਗਈ ਤੇ ਸਾਡੀ ਕਮੇਟੀ ਵੀ ਸਹੀ 11 ਵਜੇ ਗੁਰਦੁਆਰੇ ਪਹੁੰਚ ਗਈ। ਦੋਨੇ ਕਮੇਟੀਆਂ ਨੇ ਇੱਕ ਘੰਟਾ ਆਪਦਾ ਵਿਚਾਰ ਕਰਨ ਤੋਂ ਬਾਅਦ ਦੋਨੇ ਕਮੇਟੀਆਂ ਗੱਲਬਾਤ ਵਿੱਚ ਬੈਠੀਆਂ। ਵੱਧ ਤੋਂ ਵੱਧ ਏਕਤਾ ਦੀ ਗੱਲ ਹੋਈ ਤੇ ਘੱਟ ਤੋਂ ਘੱਟ ਏਕਤਾ ਦੀ ਗੱਲ ਹੋਈ। ਵਿਚਾਰ ਚਰਚਾ ਬਣੀ ਕਿ ਇਹਦੇ ਵਾਸਤੇ ਸਮਾਂ ਚਾਹੀਦਾ ਹੈ ਵੱਡੀ ਏਕਤਾ ਦੀ ਖਾਤਰ ਕਿ ਅਸੀਂ ਇੱਕ ਫੋਰਮ 'ਚ ਹੋ ਜਾਈਏ। 26 ਜਨਵਰੀ ਵਾਲੀ ਘਟਨਾ ਵਿਚਾਰਨੀ ਚਾਹੀਦੀ ਹੈ। ਗੈਰ ਰਾਜਨੀਤਿਕ ਮੋਰਚਾ ਕਿਉਂ ਬਣਿਆ, ਇਹ ਗੱਲ ਵਿਚਾਰਨੀ ਚਾਹੀਦੀ ਹੈ ਤੇ ਇਹਨਾਂ ਗੱਲਾਂ ਨੂੰ ਵਿਚਾਰ ਕੇ ਵੱਡੀ ਏਕਤਾ ਹੋ ਸਕਦੀ ਹੈ। ਜੇ ਸੰਭਵ ਨਹੀਂ ਤਾਂ ਘੱਟੋ ਘੱਟ ਮਿਨੀਮਮ ਪ੍ਰੋਗਰਾਮ ਤੇ ਇੱਕ ਦੂਜੇ ਨਾਲ ਤਾਲਮੇਲ ਮੇ ਐਕਸ਼ਨਾਂ ਬਾਰੇ ਸੋਚਿਆ ਵਿਚਾਰਿਆ ਜਾ ਸਕਦਾ ਹੈ। ਵੱਡੀ ਲੰਮੀ ਚਰਚਾ ਤੋਂ ਬਾਅਦ ਇਸ ਗੱਲ ਦਾ ਸਿੱਟਾ ਜਿਹਾ ਨਿਕਲਿਆ ਕਿ ਤੁਸੀਂ ਬਹੁਤ ਪੋਜ਼ਿਟਿਵ ਹੋ, ਪਰ ਦੋਨੇ ਤਰ੍ਹਾਂ ਦਾ ਕਿ ਆਪਾਂ ਪੋਜ਼ਿਟਿਵ ਸੋਚ ਰਿਹਾ ਹੈ, ਚੰਗੀ ਗੱਲ ਹੈ, ਪਰ ਇਸ ਮੀਟਿੰਗ ਦੇ ਵਿੱਚ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਬਿਲਕੁਲ ਨਹੀਂ ਆਇਆ। ਮੇਰੇ ਬੈਠਿਆਂ ਤਿੰਨ ਚਾਰ ਫੋਨ ਡਾਕਟਰ ਦਰਸ਼ਨਪਾਲ ਨੇ ਉਹਨਾਂ ਨੂੰ ਕੀਤੇ, ਉਡੀਕਿਆ ਵੀ 15-20 ਮਿੰਟ ਤੱਕ, ਉਹਨਾਂ ਦਾ ਕੋਈ ਸਾਥੀ ਮੋਰਚੇ ਦੀ ਮੀਟਿੰਗ ਦੇ ਵਿੱਚ ਨਹੀਂ ਆਇਆ। ਪਰ ਫਿਰ ਵੀ ਜਿਹੜਾ KKM ਦਾ ਡੈਪੂਟੇਸ਼ਨ ਗੱਲਬਾਤ ਵਾਸਤੇ ਆਇਆ ਸੀ, ਪਹਿਲਾਂ ਨਾਲੋਂ ਉਹਦਾ ਰਵੱਈਆ ਜਿਹੜਾ ਸੀ ਕਾਫੀ ਪੋਜ਼ਿਟਿਵ ਸੀ। ਸੰਭਾਵਨਾ ਬਣੀ ਹੈ ਕਿ ਮੈਕਸੀਮਮ ਏਕਤਾ ਦਾ ਅਜੇ ਦੂਰ ਹੈ, ਉਹਦੇ ਵਾਸਤੇ ਸਮੇਂ ਦੀ ਲੋੜ ਹੈ। ਤਾਲਮੇਲ ਮੇ ਐਕਸ਼ਨਾਂ ਦੇ ਵਿੱਚ ਆਇਆ ਜਾ ਸਕਦਾ ਹੈ। ਜੇ ਉਹਨਾਂ ਨੇ ਬੰਦ ਦੀ ਕਾਲ ਦਿੱਤੀ ਹੈ, ਅਸੀਂ ਪ੍ਰੈਸ ਨੋਟ ਲਾ ਸਕਦੇ ਹਾਂ। ਜੇ ਅਸੀਂ 23 ਦੀ ਕਾਲ ਦਿੱਤੀ ਹੈ, ਉਹ ਪ੍ਰੈਸ ਨੋਟ ਲਾ ਸਕਦੇ ਨੇ। ਇਹ ਤੋਂ ਵੱਧ ਕੋਈ ਕਿਸੇ ਮੋਰਚੇ ਦੀ ਏਕਤਾ ਦੇ ਵਾਸਤੇ ਕੀ ਕਰ ਸਕਦਾ?